ਮੇਰੇ ਨਾਲ ਬਠਿੰਡੇ ਤੋਂ ਟੈਲੀਫੋਨ ਲਾਈਨ ਤੇ ਨੇ RTI activist ਹਰਮਿਲਾਪ ਸਿੰਘ ਗਰੇਵਾਲ। ਗਰੇਵਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਹਿਬ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਗਰੇਵਾਲ ਜੀ, 2005 ਦੇ ਵਿੱਚ ਕੇਂਦਰ ਸਰਕਾਰ ਨੇ RTI act ਬਣਾਈ ਸੀ। ਉਹਦਾ ਏਮ ਬੇਸਿਕਲੀ ਇਹੋ ਹੀ ਸੀ ਵੀ ਸਰਕਾਰੀ ਕੰਮਕਾਜ ਦੇ ਵਿੱਚ ਜਾਂ ਕੁਝ ਹੋਰ ਸੰਸਥਾਵਾਂ ਦੇ ਕੰਮਕਾਜ ਦੇ ਵਿੱਚ ਹੋਰ ਪਾਰਦਰਸ਼ਤਾ ਆ ਸਕੇ। ਇਸ ਵੇਲੇ ਕੀ ਸਥਿਤੀ ਹੈ ਪੰਜਾਬ ਦੇ ਵਿੱਚ? ਪੰਜਾਬ ਦੀ ਸਰਕਾਰ ਜਿਹੜੀ ਆ, ਇਹ ਕਿੰਨੀ ਕੁ, ਜਦੋਂ ਤੁਸੀਂ RTI ਦੀ ਐਪਲੀਕੇਸ਼ਨ ਪਾਉਂਦੇ ਜੇ, ਕਿੰਨੀ ਕੁ ਜਵਾਬਦੇਹੀ ਆ?
ਸਰ, ਬੜੇ ਦੁੱਖ ਦੀ ਗੱਲ ਹੈ ਵੀ ਇਸ ਟਾਈਮ ਦੇ ਉੱਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਸ ਨੇ ਕੇਜਰੀਵਾਲ ਦੀ ਫੋਟੋ ਲਗਾ ਕੇ ਵੋਟ ਮੰਗੀ ਸੀ। ਇਹ ਉਹੀ ਕੇਜਰੀਵਾਲ ਨੇ ਜਿਨ੍ਹਾਂ ਨੂੰ RTI act ਬਣਾਉਣ ਵੇਲੇ ਉਸ ਦੇ ਵਿੱਚ ਯੋਗਦਾਨ ਪਾਉਣ ਲਈ ਮੈਗਸੇਸੇ ਅਵਾਰਡ ਮਿਲਿਆ ਹੋਇਆ ਹੈ। ਤੇ ਉਸ ਗੱਲ ਦੀ ਬੜਾ ਜ਼ਿਆਦਾ ਬਖਾਨ ਹੁੰਦਾ ਹੈ ਵੀ ਦੇਖੋ ਜੀ, RTI act ਵੀ ਇਹ ਅਰਵਿੰਦ ਕੇਜਰੀਵਾਲ ਨੇ ਦਾ ਵੀ ਯੋਗਦਾਨ ਸੀਗਾ ਇਹ ਐਕਟ ਲੈ ਕੇ ਆਉਣ ਨੂੰ। ਪਰ ਇਸ ਟਾਈਮ ਦੇ ਉੱਤੇ ਸਿਚੁਏਸ਼ਨ ਇਹ ਹੈ ਕਿ ਅਸੀਂ ਕੋਈ RTI ਪਾਉਂਦੇ ਹਾਂ, ਖਾਸ ਕਰ ਜਿਹੜੇ RTI act ਵਿੱਚ ਜਿਨ੍ਹਾਂ ਨੇ ਇੱਕ ਇੱਕ ਵਾਰ ਐਕਸਪੋਜ਼ ਕਰ ਦਿੱਤਾ ਹੋਇਆ ਹੈ ਕਿ ਸਰਕਾਰ ਦੇ ਕਿਸੇ ਵੀ ਕਾਰਨਾਮੇ ਨੂੰ, ਕਿਉਂਕਿ RTI activist ਦਾ ਕੰਮ ਹੀ ਇਹ ਹੁੰਦਾ ਵੀ ਫਾਈਲਾਂ ਜਿਹੜੀਆਂ ਧੂੜ ਖਾ ਰਹੀਆਂ ਨੇ ਕਿਸੇ ਪਾਸੇ, ਉਹਨਾਂ ਦੇ ਵਿੱਚੋਂ ਆਂਕੜੇ ਕੱਢ ਕੇ ਲਿਆ ਕੇ ਲੋਕਾਂ ਸਾਹਮਣੇ ਰੱਖਣੇ। ਅਸੀਂ ਪੱਲੋਂ ਤਾਂ ਬਣਾਉਂਦੇ ਨਹੀਂ, ਲੋਕਾਂ ਕੋਲੋਂ ਹੀ ਆਉਂਦੇ ਨੇ। ਤਾਂ ਸਾਨੂੰ ਇਸ ਟਾਈਮ ਦੇ ਉੱਤੇ ਇਸ ਦਾ ਜਵਾਬ ਹੀ ਨਹੀਂ ਆਉਂਦਾ। ਤੇ ਅੱਜ ਦਾ ਸਥਿਤੀ ਇਹ ਹੈ ਕਿ ਇੱਕ ਸਾਲ ਤੱਕ ਤਾਂ ਜਵਾਬ ਆਇਆ, ਜਦੋਂ ਤੱਕ ਪੁਰਾਣੇ ਕਮਿਸ਼ਨਰਸ ਬੈਠੇ ਸੀਗੇ ਅਸੀਂ ਸੈਕੰਡ ਅਪੀਲ ਵੀ ਪਾ ਦਿੰਦੇ ਸੀਗੇ। RTI ਦਾ ਕਿਵੇਂ ਹੁੰਦਾ ਸੰਧੂ ਸਾਹਿਬ ਵੀ ਆਪਾਂ ਜੇ ਕਿਸੇ ਮਹਿਕਮੇ ਨੂੰ RTI ਪਾਉਂਦੇ ਹਾਂ ਤਾਂ ਉਹਨੂੰ 30 ਦਿਨਾਂ ਦੇ ਅੰਦਰ ਸਾਨੂੰ ਜਵਾਬ ਦੇਣਾ ਹੁੰਦਾ। ਜੇ ਉਹ ਜਵਾਬ ਨਹੀਂ ਦਿੰਦਾ ਤਾਂ ਅਸੀਂ 30 ਦਿਨ ਤੋਂ ਬਾਅਦ ਚ ਇੱਕ ਫਸਟ ਅਪੀਲ ਪਾਉਂਦੇ ਹਾਂ ਉਹ ਮਹਿਕਮੇ ਦੇ ਸਭ ਤੋਂ ਵੱਡੇ ਅਫਸਰ ਨੂੰ, ਜਿਸ ਨੂੰ ਇਨਫੋਰਮੇਸ਼ਨ ਜਿਹੜਾ ਉੱਥੇ ਬਿਠਾਇਆ ਹੁੰਦਾ PIO ਦੇ ਉੱਪਰ, ਉਹਨਾਂ ਨੂੰ ਅਸੀਂ ਇੱਕ ਅਪੀਲ ਪਾਉਂਦੇ ਹਾਂ ਤੇ 45 ਦਿਨ ਫੇਰ ਵੇਟ ਕਰਦੇ ਹਾਂ ਕਿ ਉਹ ਅਫਸਰ ਆਪਣੇ ਥੱਲੇ ਮਹਿਕਮੇ ਨੂੰ ਕਹੂਗਾ ਵੀ ਇਹਨਾਂ ਨੂੰ ਤੁਸੀਂ ਜਵਾਬ ਦਿਓ। ਜੇ ਉਹ 45 ਦਿਨ ਤੋਂ ਬਾਅਦ ਨਹੀਂ ਆਉਂਦਾ ਤਾਂ ਅਸੀਂ ਇੱਕ ਸੈਕੰਡ ਅਪੀਲ ਪਾਉਂਦੇ ਹੁੰਦੇ ਹਾਂ ਜਿਹੜੀ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਕੋਲ ਜਾਂਦੀ ਹੈ। ਤੇ ਇਸ ਟਾਈਮ ਤਾਂ ਸਥਿਤੀ ਇਹ ਹੈ ਕਿ ਸਾਨੂੰ ਨਾ ਤਾਂ ਫਸਟ ਅਪੀਲ ਦੇ ਉੱਤੇ ਜਵਾਬ ਆਉਣਾ, 30 ਦਿਨਾਂ ਦੇ ਵਿੱਚ ਤਾਂ ਜਵਾਬ ਆਉਂਦਾ ਹੀ ਨਹੀਂ। ਫਸਟ ਅਪੀਲ ਦੇ ਵਿੱਚ ਵੀ ਜਵਾਬ ਨਹੀਂ ਆਉਂਦਾ ਤੇ ਅਸੀਂ ਸਟੇਟ ਇਨਫੋਰਮੇਸ਼ਨ ਕਮਿਸ਼ਨ ਨੂੰ ਸੈਕੰਡ ਅਪੀਲ ਪਾਉਣ ਤੋਂ ਵੀ ਵਾਂਝੇ ਰਹਿ ਗਏ ਆ, ਕਿਉਂਕਿ ਇਸ ਟਾਈਮ ਦੇ ਉੱਤੇ ਜਿੱਥੇ ਕਿ ਪੁਰਾਣੀਆਂ ਸਰਕਾਰਾਂ ਦੇ ਵਿੱਚ 11 ਸਟੇਟ ਇਨਫੋਰਮੇਸ਼ਨ ਕਮਿਸ਼ਨਰ ਹੁੰਦੇ ਸੀ, ਇੱਕ CIC ਹੁੰਦਾ ਹੈ ਜੀ, ਚੀਫ ਇਨਫੋਰਮੇਸ਼ਨ ਕਮਿਸ਼ਨਰ, ਉਹ ਥੱਲੇ ਆਪਣੇ 10 ਰੱਖ ਸਕਦਾ ਹੈ ਹੋਰ।
ਸਟੇਟ ਇਨਫੋਰਮੇਸ਼ਨ ਕਮਿਸ਼ਨਰ ਤੇ ਉਹ ਬਾਕੀ ਦੇ ਜਿਹੜੇ 10 ਨੇ, ਪੰਜਾਬ ਸਰਕਾਰ ਨੇ ਉਹਨਾਂ ਨੂੰ ਘਟਾ ਕੇ ਸ਼ਾਇਦ 6 ਕਰ ਦਿੱਤਾ ਸੀਗਾ ਪਿਛਲੀ ਸਰਕਾਰ ਨੇ, ਕਿਉਂਕਿ ਉਹਨਾਂ ਦਾ ਕਹਿੰਦੇ ਬਹੁਤ ਜ਼ਿਆਦਾ ਖਰਚਾ ਪੈਂਦਾ।
ਜੀ। ਜੀ।
ਹੁਣ ਸਾਨੂੰ ਨਹੀਂ ਸਮਝ ਲੱਗਦੀ ਵੀ ਕਿੰਨਾ ਕੁ ਖਰਚਾ ਪੈਂਦਾ ਹੋਣਾ, ਪਰ ਉਹ 6 ਹੀ, ਚਲੋ 6 ਨਾਲ ਵੀ ਬਹੁਤ ਵਧੀਆ ਕੰਮ ਚੱਲ ਰਿਹਾ ਸੀ। ਪਰ ਇਸ ਟਾਈਮ ਦੇ ਉੱਤੇ ਸਿਰਫ ਇੱਕ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਜਿਹੜਾ ਹੈ ਉਹ ਅਪਾਇੰਟ ਕੀਤਾ ਹੋਇਆ, ਚੀਫ ਇਨਫੋਰਮੇਸ਼ਨ ਕਮਿਸ਼ਨਰ ਸਟੇਟ ਦਾ। ਉਸਦੇ ਥੱਲੇ ਵਾਲੀਆਂ ਸਾਰੀਆਂ ਪੋਸਟਾਂ ਖਾਲੀ ਚੱਲ ਰਹੀਆਂ ਨੇ। ਜਿਵੇਂ ਪੁਰਾਣੇ ਅਪਾਇੰਟੀ ਰਿਟਾਇਰ ਹੋ ਗਏ ਨੇ, ਉਹਨਾਂ ਦੀ ਜਗ੍ਹਾ ਤੇ ਨਵੇਂ ਰੱਖੇ ਹੀ ਨਹੀਂ ਗਏ। ਹੁਣ ਇੱਕ ਬੰਦੇ ਕੋਲ ਪੂਰੇ ਪੰਜਾਬ ਦੀਆਂ ਸੈਕੰਡ ਅਪੀਲਾਂ ਜਾ ਰਹੀਆਂ ਨੇ, ਇੱਕ ਇੱਕ ਸਾਲ ਤੋਂ ਉੱਪਰ ਲੱਗ ਜਾਂਦਾ ਹੈ ਜੀ। ਜਵਾਬ ਤਾਂ ਸਾਨੂੰ ਪਹਿਲਾਂ ਵੀ ਨਹੀਂ ਸੀ ਆ ਰਹੇ।
ਹਾਂ,
ਜਦੋਂ ਦੀ ਇਹ ਸਰਕਾਰ ਆਈ ਹੈ, ਉਹ ਸਰਕਾਰ ਦੇ ਵਿੱਚ ਮੇਰੇ ਕੋਲ ਤਾਂ ਆਪਣੇ ਕੋਲ ਕੇਸ ਇਸ ਤਰ੍ਹਾਂ ਦੇ ਪਏ ਨੇ ਜਿਸ ਦੇ ਵਿੱਚ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਨੇ ਜੁਰਮਾਨਾ ਲਗਾ ਦਿੱਤਾ। ਕਿ ਫਲਾਣੇ ਮਹਿਕਮੇ ਨੇ ਹਰਮਿਲਾਪ ਗਰੇਵਾਲ ਨੂੰ ਟਾਈਮਲੀ ਜਵਾਬ ਨਹੀਂ ਦਿੱਤਾ, ਇਸ ਕਰਕੇ 10,000 ਰੁਪਏ ਦਾ ਜੁਰਮਾਨਾ ਭਰਿਆ ਜਾਵੇ, ਹਰਮਿਲਾਪ ਗਰੇਵਾਲ ਨੂੰ ਇਸ ਦਾ ਕੰਪਨਸੇਸ਼ਨ ਦਿੱਤਾ ਜਾਵੇ।
ਅੱਛਾ। ਅੱਛਾ।
ਤੇ ਐਡੇ ਕੁ ਬੇਸ਼ਰਮ ਹੋ ਚੁੱਕੇ ਨੇ ਇਸ ਟਾਈਮ ਦੇ ਉੱਤੇ ਮਹਿਕਮੇ ਕਿ ਉਹਨਾਂ ਨੇ 10,000 ਮੈਨੂੰ ਤਾਂ ਦੇ ਦਿੱਤਾ, ਪਰ ਬਾਅਦ ਫੇਰ ਨਹੀਂ ਦਿੱਤਾ।
ਅੱਛਾ।
ਇਸ ਤੋਂ ਅਸੀਂ ਦੁਬਾਰਾ ਅਪੀਲ ਪਾਈ ਤਾਂ ਉਦੋਂ ਤੱਕ ਸਟੇਟ ਇਨਫੋਰਮੇਸ਼ਨ
ਮਤਲਬ ਇਹ ਹਰਮਿਲਾਪ ਜੀ ਵੀ ਜੁਰਮਾਨਾ ਭਰ ਦਿੰਦੇ ਆ ਪਰ ਜਵਾਬ ਨਹੀਂ ਦਿੰਦੇ, ਜੋ ਜਾਣਕਾਰੀ ਮੰਗਦੇ ਉਹ ਨਹੀਂ ਦਿੰਦੇ।
ਨਾ, ਬਿਲਕੁਲ ਨਹੀਂ ਦਿੰਦੇ ਜੀ, ਕਿਉਂਕਿ ਜੁਰਮਾਨਾ ਪੱਲੋਂ ਨਹੀਂ ਜਾਣਾ। ਉਸ ਦੀ ਮੈਂ ਦੁਬਾਰਾ ਤੋਂ ਅਪੀਲ ਪਾਈ ਸੀ, ਉਦੋਂ ਤੱਕ ਜਿਹੜੇ ਪੁਰਾਣੇ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਸੀਗੇ ਸੁਰੇਸ਼ ਅਰੋੜਾ ਜੀ, ਉਹ ਰਿਟਾਇਰ ਹੋ ਗਏ। ਉਹ ਸਾਰੇ ਕੇਸ ਮੇਰੇ ਉਵੇਂ ਪਏ ਨੇ।
ਹੂੰ ਹੂੰ
ਉਹਨਾਂ ਨਵੇਂ ਵਾਲਿਆਂ ਨੂੰ ਤਾਂ ਪਾੜਦਾ ਹੀ ਨਹੀਂ ਗਿਆ, ਕਿਉਂਕਿ ਇਹ ਤਾਂ ਪਹਿਲੇ ਬੋਝ ਥੱਲੇ ਨੇ, ਕਿਉਂਕਿ ਪੈਂਡੈਂਸੀ ਬਹੁਤ ਜ਼ਿਆਦਾ ਚੱਲ ਰਹੀ ਹੈ ਜਿਹੜੀ ਪੁਰਾਣੀ ਚੱਲ ਰਹੀ ਹੈ, ਤੇ ਇੱਕ ਬੰਦਾ ਰੋਜ਼ ਦੇ ਕਿੰਨੇ ਕੇਸ ਦੇਖ ਲੂਗਾ?
ਹੂੰ ਹੂੰ ਸੋ ਤੁਹਾਡੀ ਕੀ ਜਾਣਕਾਰੀ ਆ ਵੀ ਇਸ ਵੇਲੇ ਸਟੇਟ ਇਨਫੋਰਮੇਸ਼ਨ ਕਮਿਸ਼ਨ ਕੋਲ ਕਿੰਨੀਆਂ ਕੁ ਐਪਲੀਕੇਸ਼ਨਸ ਜਾਂ ਅਪੀਲਸ ਪੈਂਡਿੰਗ ਹੈ ਇਸ ਵੇਲੇ?
ਸਰ, 10,000 ਤੋਂ ਉੱਤੇ ਹੋਣਗੀਆਂ ਜੀ,
ਕਿੰਨੇ ਤੋਂ ਉੱਤੇ?
10,000 ਤੋਂ ਉੱਤੇ ਸਮਵੇਅਰ ਬਿਟਵੀਨ।
10,000 ਤੋਂ ਉੱਪਰ, ਜਿਹੜਾ ਇੱਕ ਬੰਦਾ ਹੈਂਡਲ ਕਰ ਰਿਹਾ ਹੁਣ।
ਹਾਂਜੀ, ਜਿਹੜਾ ਹੁਣ ਇੱਕ ਬੰਦਾ ਹੈਂਡਲ ਕਰ, ਕਿਉਂਕਿ ਸਾਰੇ ਇਨਫੋਰਮੇਸ਼ਨ ਕਮਿਸ਼ਨਰ ਦੀ ਉਹਨਾਂ ਕੋਲ ਹੀ ਹੈ ਜੀ, ਹੋਰ ਤਾਂ ਕੋਈ ਬੰਦਾ ਹੈ ਹੀ ਨਹੀਂ
ਤੇ ਇਹ ਜੋ ਹਾਲਾਤ ਬਣੇ ਨੇ, ਇਹਦੇ ਬਾਰੇ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਂ ਅਰਵਿੰਦ ਕੇਜਰੀਵਾਲ ਨੂੰ, ਕਿਉਂਕਿ ਉਹਨਾਂ ਦਾ ਬੜਾ ਯੋਗਦਾਨ ਸੀ RTI act ਦੇ ਵਿੱਚ, ਉਹਨਾਂ ਦੇ ਧਿਆਨ 'ਚ ਕਦੀ ਲਿਆਂਦਾ ਵਾ ਲਿਖਤੀ ਰੂਪ 'ਚ ਅਦਰਵਾਈਜ਼?
ਜੀ। ਸਰ, ਅਸੀਂ ਅਖਬਾਰਾਂ ਦੇ ਵਿੱਚ ਤਾਂ ਮੀਡੀਆ ਦੇ ਥਰੂ ਦਿੱਤਾ ਤੇ ਇਹਨਾਂ ਦਾ ਬਹੁਤ ਵਧੀਆ ਮਹਿਕਮਾ ਹੈ ਜਿਹੜਾ ਸਾਨੂੰ ਬਿਲਕੁਲ ਜਿਹੜਾ ਆਨਲਾਈਨ ਤੋਂ ਹੀ ਹਟਾ ਦਿੱਤਾ ਸੀ, ਕਿਉਂਕਿ ਉਸ ਦੇ ਜਵਾਬ ਨਾਲ ਬਹੁਤ ਸਾਰਾ ਖੁਲਾਸੇ ਹੁੰਦੇ ਸੀਗੇ।
ਹੂੰ
ਉਹ ਇਹਨਾਂ ਦਾ DIPR ਦਾ ਮਹਿਕਮਾ ਜਿਹੜਾ ਕਿ ਇਹਨਾਂ ਦੇ ਹੋਰਡਿੰਗ ਵਗੈਰਾ ਲਗਾਉਂਦਾ ਹੈ, ਉਸ ਦੇ ਪਹਿਲੇ ਖੁਲਾਸਿਆਂ ਤੋਂ ਬਾਅਦ ਹੀ ਉਸ ਨੂੰ ਆਨਲਾਈਨ ਤੋਂ ਹੀ ਹਟਾ ਦਿੱਤਾ ਗਿਆ ਸੀ। ਆਪ ਇੱਕ ਕਿ ਨੇ ਜੀ ਆਪਾਂ ਨੂੰ ਜਿਹੜਾ ਕੀ ਹੈ RTI ਪਾਉਣ ਦੇ, ਇੱਕ ਹੈਗਾ ਕਿ ਆਪਾਂ ਪੋਸਟਲ ਆਰਡਰ ਥਰੂ, ਲਿਖਤ ਦੇ ਥਰੂ ਆਪਾਂ ਮੰਗਦੇ ਆ, ਚਿੱਠੀ ਪੱਤਰੀ ਰਾਹੀਂ, ਕਾਗਜ਼ ਰਾਹੀਂ।
ਹੂੰ ਹੂੰ ਹੂੰ
ਦੂਸਰਾ ਹੈ ਆਨਲਾਈਨ ਆਪਾਂ ਵੈਬਸਾਈਟ ਦੇ ਉੱਤੋਂ ਭਰਦੇ ਆ।
ਜੀ।
ਉਹ ਵੈਬਸਾਈਟ ਵਾਲਾ ਬਹੁਤ ਆਸਾਨ ਰਹਿੰਦਾ, ਕਿਉਂਕਿ ਤੁਸੀਂ ਆਰਾਮ ਨਾਲ ਬੈਠ ਕੇ ਆਨਲਾਈਨ ਲਿੰਕ ਖੋਲ ਕੇ ਤੁਸੀਂ ਆਪਣੀ RTI type ਕਰਕੇ ਪਾ ਸਕਦੇ ਹੋ। ਪੋਸਟ ਆਫਿਸ ਤੱਕ ਪੋਸਟਲ ਆਰਡਰ ਲੈਣਾ, ਉਹਨੂੰ ਰਜਿਸਟਰ ਕਰਾਉਣਾ, ਇਹ ਸਾਰੇ ਝੰਜਟ ਤੋਂ ਆਪਾਂ ਬਚ ਜਾਂਦੇ ਹਾਂ। DIPR ਦਾ ਜਿੱਥੇ 700 750 ਕਰੋੜ ਦਾ ਜਦੋਂ ਖੁਲਾਸਾ ਹੋਇਆ ਸੀਗਾ ਕਿ ਇਹਨਾਂ ਨੇ 750 ਕਰੋੜ ਰੁਪਈਆ ਇਹਨਾਂ ਨੇ ਉਹਦੇ ਖਰਚਾ ਕੀਤਾ ਹੈ ਹੋਰਡਿੰਗਾਂ ਦੇ ਉੱਤੇ, ਇੱਕ ਸਾਲ ਦੇ ਅੰਦਰ ਇੰਨਾ ਖਰਚਾ ਇਹਨਾਂ ਨੇ ਲਗਾ ਦਿੱਤਾ ਹੈ ਇਸ ਸਰਕਾਰ ਨੇ। ਉਹ ਤੋਂ ਇਹਨਾਂ ਨੇ ਉਹ ਮਹਿਕਮਾ ਹੀ ਹਟਾ ਦਿੱਤਾ ਗਿਆ ਹੈ। ਉਸ ਦੇ ਅਸੀਂ ਕਿੰਨੀ ਵਾਰ ਰਿਮਾਈਂਡਰ
ਅੱਛਾ।
ਵੀ ਇਹ ਮਹਿਕਮਾ ਨੂੰ ਵਾਪਸ ਲੈ ਕੇ ਆਓ। ਸੁਰੇਸ਼ ਅਰੋੜਾ ਜੀ ਜਦੋਂ ਆਪਣੇ ਪੂਰਵ DGP ਸਾਹਿਬ ਜਿਹੜੇ ਸੁਰੇਸ਼ ਅਰੋੜਾ ਜੀ ਸੀਗੇ, ਉਹਨਾਂ ਨੂੰ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਸੀਗੇ ਉਹ ਜੀ ਪਿਛਲੀ ਸਰਕਾਰ ਦੇ ਵਿੱਚ।
ਜੀ।
ਤੇ ਇਹ ਸਰਕਾਰ ਦੇ ਵਿੱਚ ਇੱਕ ਸਾਲ ਉਹਨਾਂ ਨੇ ਲਾਇਆ। ਅਸੀਂ ਬਹੁਤ ਵਾਰ ਕੰਪਲੇਂਟਸ ਕੀਤੀਆਂ ਨੇ, ਉਹਨਾਂ ਨੇ ਵੀ ਅੱਗੇ ਫਾਰਵਰਡ ਕੀਤਾ ਵੀ ਇਹ ਮਹਿਕਮੇ ਵਾਪਸ ਲੈ ਕੇ ਆਓ ਜਿਹੜੇ ਤੁਸੀਂ ਹਟਾ ਦਿੱਤੇ ਨੇ ਉਸ ਤੋਂ, ਆਨਲਾਈਨ ਤੋਂ।
ਸੋ ਇਹ ਕਹਿਣਾ ਹਰਮਿਲਾਪ ਸਿੰਘ ਸਹੀ ਹੋਊਗਾ ਕਿ ਇਸ ਵੇਲੇ ਜਿਹੜੀ RTI act ਹੈ ਉਹਨੂੰ ਪੰਜਾਬ ਸਰਕਾਰ ਨੇ ਬਿਲਕੁਲ ਨਕਾਰਾ ਕਰਤਾ?
ਬਿਲਕੁਲ ਸਰ, ਬਿਲਕੁਲ ਹੀ ਉਸ ਨੂੰ ਹਾਸ਼ੀਏ ਤੇ ਲਿਆਂਦਾ ਹੋਇਆ। ਹੁਣ ਸਾਡੇ ਕੋਲ ਇੰਨੇ ਪੈਸੇ ਨਹੀਂ ਹੈ, ਇੱਕ ਇਹਦੇ ਵਿੱਚ ਹੈ ਵੀ ਅਸੀਂ ਉੱਥੇ ਵਕੀਲ ਕਰਾਈਏ ਤਾਂ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਪਾਈਏ ਵੀ ਇਹ ਇਸ ਨੂੰ, ਕਿਉਂਕਿ ਜੇ ਆਈ ਇਸ ਕਰਕੇ ਸੀਗੀ ਕਿ ਲੋਕਾਂ ਸਾਹਮਣੇ ਪਾਰਦਰਸ਼ਤਾ ਰਹੇ ਵੀ ਸਰਕਾਰਾਂ ਕੀ ਕਰ ਰਹੀਆਂ ਨੇ। ਬਹੁਤ ਕੁਝ ਕਰਦੀਆਂ ਨੇ ਜਿਹਦੇ ਵਿੱਚ ਕਾਫੀ ਕੁਝ ਨਿਕਲਦਾ।
ਜੀ।
ਤੁਸੀਂ ਦੇਖਿਆ ਹੋਣਾ ਵੀ ਵੱਡੇ ਵੱਡੇ ਘਪਲੇ ਨਿਕਲ ਕੇ ਆਉਂਦੇ ਨੇ। ਮੈਨੂੰ ਤਾਂ ਉਹਨਾਂ ਨੇ ਪਹਿਲੀ ਵਾਰ ਦੇ ਵਿੱਚ ਹੀ ਬਲੌਕ ਕਰ ਦਿੱਤਾ ਸੀ ਜਦੋਂ ਭਗਵੰਤ ਮਾਨ ਜੀ ਦਾ ਪਹਿਲੇ ਮਹੀਨੇ ਦੇ ਵਿੱਚ ਹੀ 45 ਲੱਖ ਦੇ ਗੁਜਰਾਤ ਦੌਰੇ ਦੇ ਜਹਾਜ਼ ਦੀ ਮੈਂ ਐਕਸਪੋਜ਼ਰ ਕੀਤਾ ਸੀ। ਉਸ ਤੋਂ ਬਾਅਦ ਮੈਨੂੰ ਮੂੰਹ ਜ਼ਬਾਨੀ ਸਾਰੇ ਪਾਸਿਓਂ ਬਲੌਕ ਕਰ ਦਿੱਤਾ ਗਿਆ।
ਹਾਲਾਂਕਿ ਹਰਮਿਲਾਪ ਜੀ, ਤੁਸੀਂ ਸ਼ਾਇਦ ਆਮ ਆਦਮੀ ਪਾਰਟੀ ਦੇ ਕਿਸੇ ਵੇਲੇ ਮੈਂਬਰ ਵੀ ਰਹੇ ਜੇ।
ਮੈਂ ਮੈਂਬਰ ਰਿਹਾ ਸਰ ਆਮ ਆਦਮੀ ਪਾਰਟੀ ਦਾ, ਤੇ ਮੈਂ ਇਹਨਾਂ ਦੇ ਆਮ ਆਦਮੀ ਪਾਰਟੀ ਦੇ RTI wing ਦਾ ਪੰਜਾਬ ਪ੍ਰਧਾਨ ਵੀ ਰਿਹਾ। ਇਹ ਸਭ ਤੋਂ ਵੱਡੀ ਉਹ ਦੇਖ ਲਓ।
ਮੈਨੂੰ ਇਹ ਦੱਸੋ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਸ ਤੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਸੀ, ਕੀ ਉਸ ਵੇਲੇ ਸਥਿਤੀ ਕੋਈ ਹੁਣ ਨਾਲੋਂ ਬਿਹਤਰ ਸੀ?
ਸਰ, ਇਹ ਗੱਲ ਕਹਿਣ ਦੇ ਵਿੱਚ ਮੈਨੂੰ ਬਿਲਕੁਲ ਝਿਜਕ ਨਹੀਂ ਹੈ ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਦੇ ਵਿੱਚ ਘੱਟੋ ਘੱਟ ਇੰਨੀ ਕੁ ਸ਼ਰਮ ਹੁੰਦੀ ਸੀ ਕਿ ਜਦੋਂ ਕੋਈ ਐਕਸਪੋਜ਼ ਹੋ ਜਾਂਦਾ ਹੁੰਦਾ ਸੀ ਜਾਂ ਕੋਈ ਚੀਜ਼ ਅਖਬਾਰਾਂ ਦੇ ਵਿੱਚ ਅਸੀਂ ਲੈ ਆਉਂਦੇ ਸੀ ਤਾਂ ਉਹ ਸਰਕਾਰਾਂ ਉਸ ਨੂੰ ਦਰੁਸਤ ਕਰਨ ਲਈ ਲੱਗ ਜਾਂਦੀਆਂ ਸੀਗੀਆਂ
ਜੀ,
ਜਾਂ ਉਸ ਨੂੰ ਢੱਕਣ ਦੀ ਕੋਸ਼ਿਸ਼ ਕਰਦੀਆਂ ਹੁੰਦੀਆਂ ਸੀ, ਮਤਲਬ ਮਾੜੀ ਮੋਟੀ ਸ਼ਰਮ ਮੰਨਦੀਆਂ ਹੁੰਦੀਆਂ ਸੀ। ਇਹ ਸਰਕਾਰ ਤਾਂ ਸਰ ਜਿਹੜੀ ਇਸ ਟਾਈਮ ਦੇ ਉੱਤੇ ਭਗਵੰਤ ਮਾਨ ਸਰਕਾਰ ਹੈ, ਇਹ ਤਾਂ ਮਤਲਬ ਨਿਰੀ ਬੇਸ਼ਰਮੀ ਤੇ ਉਤਰੀ ਹੋਈ ਹੈ। ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਐਕਸਪੋਜ਼ਰ ਕਰ ਦਿਓ, ਆ ਪਿੱਛੇ ਜਿਹੇ ਜਿਹੜੇ ਐਕਸਪੋਜ਼ਰ ਹੋਏ ਨੇ ਕਿਸੇ ਲੜਕੇ ਨਾਲ ਬਦਫੈਲੀ ਦੇ ਜਾਂ ਵੀਡੀਓ ਦੇ ਜਾਂ ਆਡੀਓ ਦੇ ਜਾਂ ਕਿਸੇ ਤਰੀਕੇ ਦੇ, ਤੁਸੀਂ ਦੇਖ ਰਹੇ ਹੋ ਕਿ ਕੋਈ ਐਕਸ਼ਨ ਹੋਇਆ ਜਾਂ ਕੋਈ ਰਿਐਕਸ਼ਨ ਆਇਆ ਕਿਸੇ ਪਾਸੇ ਤੋਂ?
ਜੀ, ਸੋ ਹਰਮਿਲਾਪ ਜੀ, ਫਿਰ ਕੀ ਕਰਨ ਦੀ ਲੋੜ ਹੈ ਫਿਰ?
ਇਹ ਸਿਰਫ
ਇਹ ਕਿਵੇਂ ਸਰਕਾਰ ਨੂੰ ਜਗਾਇਆ ਜਾਵੇ ਜਾਂ ਸਰਕਾਰ ਨੂੰ ਹੋਰ ਜਵਾਬਦੇਹੀ ਬਣਾਇਆ ਜਾਵੇ?
ਇਹ ਤਾਂ ਸਰ ਅਸੀਂ ਬਹੁਤ ਧੰਨਵਾਦੀ ਆ ਵੀ ਤੁਹਾਡੇ ਵਰਗੇ ਚੈਨਲ ਨੇ ਸਰ ਇਹ ਮੁੱਦਾ ਸਾਡਾ ਚੱਕਿਆ, ਕਿਉਂਕਿ ਅਸੀਂ ਤਾਂ ਬੜੀ ਦੇਰ ਦੇ ਟਵਿੱਟਰ ਦੇ ਉੱਤੇ ਅਸੀਂ ਬਹੁਤ ਵਾਰ ਪਾਉਂਦੇ ਆ ਜੀ ਮੁੱਖ ਮੰਤਰੀ ਸਾਹਿਬ ਨੂੰ ਟੈਗ ਕਰਕੇ। ਵੈਸੇ ਤਾਂ ਸਾਡੇ ਉੱਤੇ ਠਾਹ ਕਰਦੇ ਪਰਚੇ ਵੀ ਠੋਕ ਦਿੰਦੇ ਨੇ। ਆ ਪਿੱਛੇ ਮਾਨਿਕ ਗੋਇਲ ਦੇ ਉੱਤੇ ਪਰਚਾ ਕੀਤਾ ਹੀ ਆ, ਇੱਕ ਟਵੀਟ ਦੇ ਉੱਤੇ ਪਰਚਾ ਨਹੀਂ, ਮਤਲਬ ਕਿ ਪੁਲਿਸ ਵਾਲੇ ਉਸ ਨੂੰ ਮਤਲਬ ਕਿ ਸਾਰੇ ਵਾਚ ਕਰਦੇ ਨੇ RTI activist ਦੇ ਅਕਾਊਂਟਸ ਨੂੰ।
ਜੀ।
ਤਾਂ ਸਾਡੇ ਅਕਾਊਂਟ ਵੀ ਵਾਚ ਹੁੰਦੇ ਨੇ, ਤਾਂ ਸਾਡੇ ਕੋਲ ਮਤਲਬ ਕਿ ਇੰਨੇ ਹੈ ਨਹੀਂ ਅਸੀਂ ਧਨਾਕੜ ਵੀ ਅਸੀਂ ਹਰ ਚੀਜ਼ ਨੂੰ ਲੈ ਕੇ ਹਾਈ ਕੋਰਟ ਤੱਕ ਭੱਜੇ ਹੋਈਏ। ਹਾਈ ਕੋਰਟ ਦੇ ਵਿੱਚ ਪੈਂਡੈਂਸੀਆਂ ਇੰਨੀਆਂ ਜ਼ਿਆਦਾ ਵਧ ਰਹੀਆਂ ਨੇ, ਲੋਕਾਂ ਦੇ ਅਸਲੀ ਕੇਸ ਇਸੇ ਕਰਕੇ ਅੜ ਜਾਂਦੇ ਨੇ ਕਿਉਂਕਿ ਸਰਕਾਰਾਂ ਕੰਮ ਨਹੀਂ ਕਰਦੀਆਂ, ਤੇ ਫਿਰ ਲੋਕਾਂ ਨੂੰ ਹਾਈ ਕੋਰਟ ਤੱਕ ਜਾਣਾ ਪੈਂਦਾ। ਉੱਥੇ ਅੱਧੇ ਤੋਂ ਜ਼ਿਆਦਾ 80% ਪੈਂਡੈਂਸੀਆਂ ਤਾਂ ਸਿਰਫ ਇਸੇ ਕੰਮ ਦੀਆਂ ਨੇ ਵੀ ਸਰਕਾਰਾਂ ਨੇ ਆਹ ਕੰਮ ਨਹੀਂ ਕੀਤਾ ਜੀ, ਆਹ ਕੰਮ ਨਹੀਂ ਕੀਤਾ।
ਬਿਲਕੁਲ ਠੀਕ ਹੈ, ਬਹੁਤ ਅਫਸੋਸ ਦੀ ਗੱਲ ਹੈ। Thank you ਹਰਮਿਲਾਪ ਜੀ, ਬਹੁਤ ਮਿਹਰਬਾਨੀ ਤੁਸੀਂ ਸਾਰੀ ਜਾਣਕਾਰੀ ਦਿੱਤੀ।
Thank you sir, Thank you ਜੀ, ਸਾਡੀ ਗੱਲ ਮੁੱਦਾ ਚੱਕਣ ਲਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ।